Hoshiarpur ਚਿੰਤਪੁਰਨੀ ਮਾਰਗ ਤੇ ਪੈਂਦੇ ਪਿੰਡ ਕੋਟਲਾ ਗੌਂਸਪੁਰ 'ਚ ਸਥਿਤ ਮਾਊਂਟ ਵਿਊ ਕਲੋਨੀ ਵਿੱਚ ਅੱਜ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਆਏ ਦੋ ਚੋਰਾਂ ਵਿੱਚੋਂ ਇੱਕ ਚੋਰ ਨੂੰ ਇਲਾਕਾ ਵਾਸੀਆਂ ਨੇ ਫੜ ਕੇ ਖੂਬ ਕੁਟਾਪਾ ਕੀਤਾ ਅਤੇ ਥਾਣਾ ਸਦਰ ਪੁਲਿਸ ਦੇ ਹਵਾਲੇ ਕੀਤਾ।
ਇਹ ਕਿੱਦਾਂ ਮਿਲਿਆ ਜੀ ਸਮਾਨ ਇਹ?
ਇਹ ਜਨਾਬ ਮੈਂ ਨਾ ਹਲੋ ਦੋ ਮਿੰਟ, ਮੈਂ ਬਾਜ਼ਾਰ ਚੱਲਾ ਸੀਗਾ, ਆਰਸੀ ਅਰੋੜਾ ਦੇ ਮੋਹਰੇ ਇਹਦਾ ਸਾਈਕਲ ਖੜਾ। ਇਹਦੇ ਸਾਈਕਲ ਦੀ ਪੱਕੀ ਪਛਾਣ ਆ ਵੀ ਇਹਦੇ ਸਾਈਕਲ ਨੂੰ ਤਾਲਾ ਨਹੀਂ ਹੁੰਦਾ। ਜਦੋਂ ਮੈਂ ਦੇਖੋ ਸਾਈਕਲ ਨੂੰ ਤਾਲਾ ਹੈ ਨਹੀਂ ਸੀ ਤੇ ਮੈਂ ਭਾਰਦਵਾਜ ਜੀ ਸਾਡੇ ਐਮਸੀ ਉਹਨਾਂ ਨੂੰ ਫੋਨ ਕੀਤਾ, ਵਰੁਣ ਨੂੰ ਕੀਤਾ, ਜਿਨ੍ਹਾਂ ਦੇ ਪਿੱਛੇ ਚੋਰੀ ਹੋਈ। ਅਸੀਂ ਆ ਕੇ ਦੇਖਿਆ ਤਾਂ ਸਾਨੂੰ ਨਜ਼ਰ ਅ, ਜਿਹੜੇ ਆਹ ਚੁੱਪ ਕਰ ਜਾ ਮਾੜਾ ਜਿਹਾ ਯਾਰ।
ਸਮਾਨ ਦੀ ਪੂਰੀ ਵੀਡੀਓ ਬਣਾ ਲਿਓ।
ਜੈਨੀ ਜਿਹੜੇ ਆਪਣੇ ਡੱਬੇ ਵਾਲਿਆਂ ਨੇ ਬੈਕ ਸਾਈਡ ਤੇ ਬੰਦਾ ਤੁਰਿਆ ਹੁੰਦਾ ਸੀ, ਹੱਥ 'ਚ ਬਾਲਟੀ ਸੀਗੀ। ਮੈਂ ਸਾਈਕਲ ਸਕੂਟਰ ਢਾਬੇ ਤੋਂ ਇਹਨੂੰ ਘੇਰ ਲਿਆ। ਮੈਂ ਕਿਹਾ ਤੂੰ ਕਿੱਥੋਂ ਆਇਆ? ਇਹ ਕਹਿੰਦਾ ਮੈਂ ਲੋਕਲ ਆ। ਜਦੋਂ ਮੈਂ ਇਹਨੂੰ ਫੜਨ ਲੱਗਾ, ਇਹਨੇ ਮੈਨੂੰ ਧੱਕਾ ਦਿੱਤਾ ਤੇ ਮੈਂ ਗੋਹੇ ਤੋਂ ਸਲਿੱਪ ਕਰ ਗਿਆ। ਉੱਤੋਂ ਉੱਤੋਂ ਮੈਨੂੰ ਪੈ ਗਿਆ ਕੁੱਤੇ। ਇਹ ਦੌੜ ਕੇ ਪਿਛਲੇ ਪਾਸੇ ਦੀ ਜਾ ਕੇ ਝਾੜੀਆਂ 'ਚ ਲੁਕ ਗਿਆ। ਮੈਂ ਇਕੱਲਾ ਹੀ ਤੇ ਨਾਲ ਮੇਰੇ ਬਾਹਰ। ਅਸੀਂ ਝਾੜੀਆਂ ਫੋਲਦੇ ਸੀ, ਪੰਜ ਸੱਤ ਬੰਦੇ ਪਰੇ ਖੜੇ ਦੇਖਦੇ ਰਹੇ। ਅਸੀਂ ਕਹਿੰਦੇ ਰਹੇ ਵੀ ਸਾਡੇ ਮਗਰ ਆ ਜਾਓ। ਜੀ ਆਹ ਦੇਖੋ, ਹਲੇ ਲੱਭਦੇ ਆ। ਇਹ ਦੋ ਚੋੜੇ ਸੋਨੇ ਦੀਆਂ ਅ, ਬੰਗਾ ਬੰਗਾ ਆ ਦੋ, ਆਹ
ਚਾਰ ਚੂੜੀਆਂ, ਦੋ ਬੰਗਾਂ, ਦੋ ਛੋਟੀਆਂ।
ਨਾਲ ਡਾਲਰ ਹੈਗੇ।
ਦੋ ਮਿੰਟ ਦੇਖਿਓ ਕੀ ਹੈ ਵਿੱਚ ਇਹਦੇ।
ਨਾਲ ਡਾਲਰ ਪਏ।
ਆ ਵੀ ਹੈ ਵਿੱਚ ਕੁਛ।
ਇਹ ਸੋਨੇ ਦੀਆਂ ਚੂੜੀਆਂ ਹੈਗੀਆਂ, ਡਾਲਰ ਹੈਗੇ।
ਵੀਡੀਓ ਬਣਾ ਦਿਓ।
ਨਾ ਕਰੀ।
ਇਹ ਆਹ ਆ ਜੀ, ਆਹ ਦੋ ਬੰਗਾ ਆ।
ਕੱਲੇ ਕੱਲੇ ਕਰ ਲਓ ਨਾ।
ਠੀਕ ਆ ਜੀ, ਆਹ ਆ, ਆਹ ਠੀਕ ਆ, ਇਹ ਵਿੱਚ ਪਾ ਦਿਓ। ਬਾਕੀ ਅਸੀਂ ਜੀ ਸਪੁਰਦਗੀ ਜਿਹੜੀ ਦੇਣੀ ਆ, ਉਹ ਅਸੀਂ ਬਕਾਇਦਾ ਸਰਪੰਚ ਸਾਹਿਬ ਦੀ ਔਰ ਮੋਹਤਬਾਰ ਬੰਦਿਆਂ ਦੀ ਹਾਜ਼ਰੀ ਵਿੱਚ ਦੇਣੀ।